ਸੱਜਣੋ, ਆ ਹੁਣ ਨਾ ਆਪਾਂ ਸਪਰੇਅ ਕਰਦੇ ਸੀ ਖੇਤ ਤੇ ਚਾਹ ਚੂਹ ਬਣਾਉਂਦੇ ਸੀ ਇੱਥੇ। ਇੱਥੋਂ ਜਦੋਂ ਚੱਕਣ ਲੱਗੇ ਨਾ ਖੰਡ ਚਾਹ, ਇੱਥੇ ਸੱਪ ਬੈਠਾ ਸੀ ਬਹੁਤ ਵੱਡਾ। ਧਿਆਨ ਰੱਖਿਆ ਕਰੋ ਅੱਜ ਕੱਲ੍ਹ ਇਹੋ ਜਿਹੀ ਥਾਵਾਂ 'ਤੇ, ਧਿਆਨ ਨਾਲ ਹੱਥ ਮਾਰਿਆ ਕਰੋ, ਕਿਉਂਕਿ ਅੱਜ ਕੱਲ੍ਹ ਮੌਸਮ ਇਹਨਾਂ ਦਾ ਬਾਹਰ ਹੀ ਹੁੰਦੇ ਹੈਗੇ, ਸਿਆਲ ਸੂਲ ਦੇ ਅੰਦਰ ਵੜ ਜਾਂਦੇ ਆ। ਬਹੁਤ ਵੱਡਾ ਸੱਪ ਸੀ, ਤੁਹਾਨੂੰ ਦਿਖਾਉਣਾ ਗਾ। ਆਹ ਸੀ, ਆਹ ਦੇਖੋ ਕਿੱਡਾ ਸੱਪ ਸੀਗਾ। ਆਹ ਦੇਖ ਕਿੱਡਾ ਮੋਟਾ ਸੱਪ ਸੀਗਾ। ਇਹਦਾ ਬਚਤ ਰਹਿ ਗਈ ਵੀ ਹੱਥ ਨਹੀਂ ਪਿਆ ਇਹਦੇ ਕੰਨੀ, ਤੇ ਫਿਰ ਇਹਦੀ ਸੇਵਾ ਕਰਨੀ ਪਈ ਵਿਚਾਰੇ ਦੀ। ਧਿਆਨ ਰੱਖਿਆ ਕਰੋ ਦੋਸਤੋ ਕੋਠਿਆਂ ਕਾਠਿਆਂ 'ਚ ਅੱਜ ਕੱਲ੍ਹ। ਆਹ ਦੇਖੋ ਕਿੱਡਾ ਸੱਪ ਮਾਰਿਆ, ਹੁਣੀ ਮਾਰਿਆ ਗਾ। ਧੰਨਵਾਦ ਦੋਸਤੋ।